ਹਾਂਜੀ ਬਾਈ ਜੀ, ਇੱਕ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਇੱਕ ਜੌਂਡੀਅਰ ਤਰਵੰਜਾ ਦਸ ਤੇ ਦੋ ਟਰਾਲੇ ਲੈ ਕੇ ਆਇਆ ਤੁਹਾਡੇ ਲਈ ਵੀਡੀਓ 'ਚ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਆਪਣੇ ਜਰੂਰ ਕਰ ਲਿਆ ਕਰੋ। ਜਿਹੜਾ ਸਵਰਾਜ ਅੱਠ ਸੌ ਪਚਵੰਜਾ ਬਾਈ ਜੀ, ਸਿਰਫ ਹੀ ਚੌਦਾਂ ਸੌ ਸੱਤੀ ਘੰਟੇ ਚੱਲਿਆ ਹੋਇਆ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਪਿਆ ਹੈਗਾ। ਇਹ ਟਰੈਕਟਰ ਬਾਈ ਜੀ ਸਿਰਫ ਹੀ ਚੌਦਾਂ ਸੌ ਸੱਤੀ ਘੰਟੇ ਚੱਲਿਆ ਹੋਇਆ, ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ। ਬਾਕੀ ਬਾਈ ਜੀ ਪੰਜਾਬ ਨੰਬਰ ਦਾ ਟਰੈਕਟਰ ਆ। ਬਾਕੀ ਤੁਸੀਂ ਬਾਈ ਜੀ ਆਪਦੀ ਤਸੱਲੀ ਤੇ ਲੈ ਕੇ ਜਾਣਾ। ਮੇਰੀ ਤਾਂ ਬਾਈ ਜੀ ਦੇਖੋ ਸਿਰਫ ਆਪਣਾ ਵੀਡੀਓ ਬਣਾਉਣ ਦਾ ਕੰਮ ਆ। ਕਈ ਵੀਰ ਮੈਨੂੰ ਕਹਿੰਦੇ ਆ ਨਾ, ਆਪਣਾ ਵੀਰੇ ਸਿਰਫ ਵੀਡੀਓ ਬਣਾਉਣ ਦਾ ਕੰਮ ਆ, ਆਪਾਂ ਤੁਹਾਨੂੰ ਅੱਗੇ ਵੀ ਕਹਿੰਦੇ ਹੁੰਦੇ ਆ। ਬਾਕੀ ਟਰੈਕਟਰ ਬਾਰੇ ਗੱਲਬਾਤ ਕਰਦੇ ਆ। ਤੇ ਟਾਇਰ ਵੀ ਬਾਈ ਜੀ ਕੰਪਨੀ ਦੇ ਚਾਰੋਂ ਟਾਇਰ ਪਏ ਹੈਗੇ, ਰਿਵਰਸ ਪੀਟੀਓ ਆ, ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਆ। ਰੇਟ ਇਹਦਾ ਦੱਸਣਗੇ ਵੀਰ, ਕਹਿੰਦੇ ਆਪਾਂ ਫੋਨ ਤੇ ਕਰਾਂਗੇ। ਬਾਕੀ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ, ਉਸ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਪੂਰਾ ਫੁੱਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਜੌਂਡੀਅਰ ਤਰਵੰਜਾ ਦਸ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਹੈਗਾ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਹੈ ਟਰੈਕਟਰ ਦੀ। ਚੈੱਕ ਕਰੋ ਕੰਡੀਸ਼ਨ ਪਹਿਲਾਂ ਤਾਂ ਟਰੈਕਟਰ ਦੀ ਤੁਸੀਂ, ਕਿੰਨਾ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ। ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਹੈਗੇ। ਅਗਲੇ ਟਾਇਰ ਤਾਂ ਬਾਈ ਜੀ ਇਹਦੇ ਹੈਗੇ ਆ ਅੱਸੀ ਤੋਂ ਪਚਾਸੀ ਪੈਸੇ ਦਾ ਅਗਲੇ ਟਾਇਰ ਪਿਆ ਬਾਈ ਜੀ। ਬੈਕ ਟਾਇਰ ਹੈਗੇ ਹੈਗੇ ਪੰਤਾਲੀ ਤੋਂ ਪੰਜਾਹ ਪੈਸੇ ਬੈਕ ਟਾਇਰ ਪਏ ਹੈਗੇ। ਬਾਕੀ ਪੂਰੀ ਫੁੱਲ ਸਾਫ਼ ਕੰਡੀਸ਼ਨ ਦਾ ਵਧੀਆ ਟਰੈਕਟਰ ਬਾਹੀ ਤੇ ਚਲਾਇਆ ਹੋਇਆ ਹੈਗਾ ਵੀਰ ਨੇ। ਤੁਸੀਂ ਵੀ ਆਪਦਾ ਬਾਈ ਜੀ ਬਾਹ ਕੇ ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ ਹਨਾ। ਤੇ ਬਾਕੀ ਟਰੈਕਟਰ ਪੂਰਾ ਫੁੱਲ ਓਕੇ ਰਿਪੋਰਟ ਪਿਆ, ਰੰਗ ਪੇਂਟ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਟਰੈਕਟਰ ਆ। ਤੇ ਰੇਟ ਇਹਦਾ ਹੈਗਾ ਬਾਈ ਜੀ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮੁੱਲ ਆ ਸਿਰਫ ਟਰੈਕਟਰ ਦਾ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ ਜੀ। ਟਰੈਕਟਰ ਦਾ ਲੈਫਟ ਪੰਪ ਵੀ ਬਾਹਰ ਹੈਗਾ। ਬਾਕੀ ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਮੇਰੇ ਭਰਾ ਨੇ ਜ਼ਰੂਰ ਕਰਿਆ ਕਰੋ। ਵੀਡੀਓ ਬਣਾਉਣ ਲਈ ਮੇਰੇ ਨਾਲ ਸੰਪਰਕ ਕਰੋ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ। ਅੱਗੇ ਗੱਲ ਕਰਦੇ ਹਾਂ। ਬਾਈ।